ਨੂੰ ਚਾਰ ਸੌ ਬਵੰਜਾ ਜਿਹੜੀਆਂ ਵੋਟਾਂ ਪਈਆਂ ਨੇ। ਇਸੇ ਤਰ੍ਹਾਂ ਜੇਕਰ ਇੰਡੀਆ ਬਲਾਕ ਦੇ ਜਿਹੜੇ ਉਮੀਦਵਾਰ ਸੀਗੇ ਸੁਦਰਸ਼ਨ ਰੈਡੀ, ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਤਾਂ ਇੱਕ ਸੌ ਬਵੰਜਾ ਵੋਟਾਂ ਦੇ ਫਰਕ ਦੇ ਨਾਲ ਸੀਪੀ ਰਾਧਾਕ੍ਰਿਸ਼ਨ ਜਿਹੜੇ ਉਹ ਜਿੱਤ ਗਏ ਨੇ, ਦੇਸ਼ ਦੇ ਨਵੇਂ ਉਪ ਰਾਸ਼ਟਰਪਤੀ ਉਹ ਬਣ ਗਏ ਨੇ। ਗੌਰਤਲਬ ਹੈ ਕਿ ਇੱਕੀ ਤਰੀਕ ਨੂੰ ਦੱਸ ਦਈਏ ਕਿ ਜਗਦੀਪ ਧਨਖੜ ਜਿਹੜੇ ਵਾਈਸ ਪ੍ਰੈਜ਼ੀਡੈਂਟ ਸੀਗੇ, ਉਹਨਾਂ ਦੇ ਵੱਲੋਂ ਆਪਣੀ ਸਿਹਤ ਦਾ ਹਵਾਲਾ ਦਿੰਦੇ ਹੋਏ ਅਚਾਨਕ ਅਸਤੀਫਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜੀ VOTING ਹੋਈ ਸੀਗੀ, ਤਾਂ ਅੱਜ ਸਵੇਰ ਤੋਂ ਹੀ ਦੱਸ ਦਈਏ ਕਿ ਜਿਹੜੇ ਐਮਪੀ ਨੇ ਉਹਨਾਂ ਦੇ ਵੱਲੋਂ ਵੋਟ ਕੀਤੀ ਗਈ ਤੇ ਆਖਿਰਕਾਰ ਹੁਣ ਜਿਹੜੇ ਇਹ ਨਤੀਜੇ ਸਾਹਮਣੇ ਆ ਗਏ ਨੇ। ਤਾਂ NDA ਯਾਨੀ ਕਿ ਜੋ ਭਾਜਪਾ ਭਾਈਵਾਲ ਪਾਰਟੀਆਂ ਨੇ NDA ਗੱਠਜੋੜ ਹੈਗਾ, ਤਾਂ ਉਹਨਾਂ ਦੇ ਉਮੀਦਵਾਰ ਸੀਗੇ ਸੀਪੀ ਰਾਧਾਕ੍ਰਿਸ਼ਨ, ਆਖਿਰਕਾਰ ਉਹ ਜਿੱਤ ਚੁੱਕੇ ਨੇ। ਉਹਨਾਂ ਨੂੰ ਚਾਰ ਸੌ ਬਵੰਜਾ ਜਿਹੜੀਆਂ ਵੋਟਾਂ ਹਾਸਲ ਹੋਈਆਂ ਨੇ। ਦੂਸਰੇ ਪਾਸੇ ਜੇਕਰ ਇੰਡੀਆ ਬਲਾਕ ਦੀ ਗੱਲ ਕੀਤੀ ਜਾਵੇ, ਜਿਸ ਦੇ ਵਿੱਚ ਕਾਂਗਰਸ ਜਾਂ ਬਾਕੀ ਇੰਡੀਆ ਬਲਾਕ ਦੀਆਂ ਪਾਰਟੀਆਂ ਨੇ, ਤਾਂ ਉਸ ਦੇ ਉਮੀਦਵਾਰ ਸਨ ਸੁਦਰਸ਼ਨ ਰੈਡੀ, ਤਾਂ ਉਹਨਾਂ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਤਾਂ ਆਖਿਰਕਾਰ ਇੰਡੀਆ ਬਲਾਕ ਜਿਹੜਾ ਉਹ ਹਾਰ ਚੁੱਕਿਆ ਤੇ NDA ਦੀ ਜਿਹੜੀ ਉਹ ਜਿੱਤ ਹੋ ਚੁੱਕੀ ਆ। ਤਾਂ ਇਸ ਤੋਂ ਪਹਿਲਾਂ ਜਗਦੀਪ ਧਨਖੜ ਜਿਹੜੇ ਉਪ ਰਾਸ਼ਟਰਪਤੀ ਸਨ, ਤਾਂ ਜਿਵੇਂ ਅਸੀਂ ਦੱਸਿਆ ਕਿ ਪਿਛਲੀ ਮਹੀਨੇ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੀ ਸਿਹਤ ਦਾ ਹਵਾਲਾ ਦਿੰਦਿਆਂ ਹੋਇਆ ਅਚਾਨਕ ਅਸਤੀਫਾ ਦੇ ਦਿੱਤਾ ਜਾਂਦਾ। ਇੱਕ ਪਾਸੇ ਜਦੋਂ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਸੀਗਾ, ਉਹਨਾਂ ਦੇ ਵੱਲੋਂ ਬਕਾਇਦਾ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਸਨ, ਪਰ ਹਰ ਇੱਕ ਵਿਅਕਤੀ ਜਿਹੜਾ ਹੈਰਾਨ ਹੁੰਦਾ ਕਿ ਆਖਿਰਕਾਰ ਇੱਕ ਪਾਸੇ ਜਦੋਂ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੋਵੇ, ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਹੋਵੇ, ਤੇ ਅਖੀਰ ਉਹਨਾਂ ਦਾ ਅਸਤੀਫਾ ਜਿਹੜਾ ਉਹ ਸਾਹਮਣੇ ਆਉਂਦਾ ਤੇ ਉਹਨਾਂ ਦੇ ਵੱਲੋਂ ਆਪਣਾ ਅਸਤੀਫਾ ਦੇ ਦਿੱਤਾ ਜਾਂਦਾ। ਤੇ ਸੁਭਾਵਿਕ ਜਿਹੀ ਗੱਲ ਹੈਗੀ ਆ ਕਿ ਜਦੋਂ ਇੱਕ ਉਪ ਰਾਸ਼ਟਰਪਤੀ ਅਸਤੀਫਾ ਦੇ ਦੇਵੇ ਤੇ ਉਸ ਤੋਂ ਬਾਅਦ ਚੋਣ ਹੁੰਦੀ, ਤੇ ਅਜਿਹੇ ਦੇ ਵਿੱਚ ਅੱਜ VOTING ਸੀਗੀ, ਸਵੇਰ ਤੋਂ ਲੈ ਕੇ ਹੀ ਦੇਸ਼ ਭਰ ਦੇ ਜਿੰਨੇ ਵੀ ਐਮਪੀਸ ਨੇ ਉਹਨਾਂ ਦੇ ਵੱਲੋਂ ਵੋਟ ਕੀਤੀ ਗਈ ਹੈ ਤੇ ਆਖਿਰਕਾਰ ਉਹ ਨਤੀਜੇ ਸਾਹਮਣੇ ਆ ਗਏ ਨੇ। ਤਾਂ ਦੇਸ਼ ਨੂੰ ਹੁਣ ਪੰਦਰਵੇਂ ਉਪ ਰਾਸ਼ਟਰਪਤੀ ਮਿਲ ਗਏ ਨੇ। ਸੀਪੀ ਰਾਧਾਕ੍ਰਿਸ਼ਨ ਜਿਹੜੇ NDA ਬਲਾਕ ਦੇ ਜਿਹੜੇ ਸੀਗੇ ਉਮੀਦਵਾਰ, ਉਹ ਜਿੱਤ ਚੁੱਕੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਆਫਿਸ ਦੇ ਬਾਹਰ ਜਸ਼ਨ ਦਾ ਮਾਹੌਲ ਹੈਗਾ, ਉੱਥੇ ਭਾਰੀ ਗਿਣਤੀ ਦੇ ਵਿੱਚ ਇੱਕ ਪਾਸੇ ਸੁਰੱਖਿਆ ਵੀ ਤੈਨਾਤ ਹੈਗੀ ਆ, ਤਾਂ ਲੋਕ ਵੀ ਉੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਜਿੱਤ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਸਪੀਚ ਵੀ ਦਿੱਤੀ ਗਈ ਆ ਤੇ ਜਲਦ ਤੁਹਾਨੂੰ ਉਹ ਵੀ ਸੁਣਾਵਾਂਗੇ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ, ਤਾਂ ਸੀਪੀ ਰਾਧਾਕ੍ਰਿਸ਼ਨ ਜਿਹੜੇ ਦੇਸ਼ ਦੇ ਨਵੇਂ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਹਾਲਾਂਕਿ ਜੇਕਰ ਪੰਜਾਬ ਦੇ ਐਂਗਲ ਤੋਂ ਵੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਇਸ ਬਾਈ ਚੋਣਾਂ ਦਾ ਬਾਈਕਾਟ ਕੀਤਾ ਗਿਆ। ਇਸੇ ਤਰ੍ਹਾਂ ਜੇਕਰ ਐਮਪੀ ਅੰਮ੍ਰਿਤਪਾਲ ਜਾਂ ਸਰਬਜੀਤ ਸਿੰਘ ਖਾਲਸਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਵੀ ਇਸ ਚੋਣਾਂ ਦਾ ਬਾਈਕਾਟ ਕੀਤਾ ਗਿਆ ਸੀਗਾ। ਤਾਂ ਅਕਾਲੀ ਦਲ ਦੇ ਵੱਲੋਂ ਹੜ੍ਹਾਂ ਦਾ ਜਿਹੜਾ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਨੇ ਤੇ ਉਹਨਾਂ ਨੂੰ ਦੇਖਦਿਆਂ ਹੋਇਆ ਇਹਨਾਂ ਚੋਣਾਂ ਦਾ ਜਿਹੜਾ ਉਹ ਬਾਈਕਾਟ ਕੀਤਾ ਹੈ ਗਿਆ। ਤਾਂ ਅਜਿਹੇ ਦੇ ਵਿੱਚ ਕ੍ਰਾਸ VOTING ਨੂੰ ਲੈ ਕੇ ਵੀ ਜੋ ਕੁਝ ਅੰਕੜੇ ਜਿਹੜੇ ਉਹ ਸਾਹਮਣੇ ਆ ਰਹੇ ਨੇ ਕਿ ਕਰੀਬ ਚੌਦਾਂ ਪੰਦਰਾਂ ਵੋਟਾਂ ਜਿਹੜੀਆਂ ਉਹ ਕ੍ਰਾਸ VOTING ਹੋਈ ਆ। ਤਾਂ ਇਸ ਦੇ ਬਾਰੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਦੇਸ਼ ਦੇ ਵਿੱਚ ਸਿਆਸਤ ਜਿਹੜੀ ਉਹ ਗਰਮਾ ਸਕਦੀ ਹੈਗੀ ਆ। ਤਾਂ ਅਜਿਹੇ ਦੇ ਵਿੱਚ ਜੇਕਰ ਕੁੱਲ ਵੋਟਾਂ ਦੀ ਗੱਲ ਕੀਤੀ ਜਾਵੇ ਤਾਂ ਕੁੱਲ ਸੱਤ ਸੌ ਅਠਾਹਠ ਜਿਹੜੀਆਂ ਐਮਪੀਸ ਨੇ ਉਹਨਾਂ ਨੇ ਵੋਟਾਂ ਪਾਈਆਂ, ਜਿਸ ਦੇ ਵਿੱਚੋਂ ਅਸੀਂ ਜਿਵੇਂ ਦੱਸ ਰਹੇ ਹਾਂ ਕਿ ਚਾਰ ਸੌ ਬਵੰਜਾ ਵੋਟਾਂ ਸੀਪੀ ਰਾਧਾਕ੍ਰਿਸ਼ਨ ਨੂੰ ਪਾਈਆਂ। ਇਸ ਤੋਂ ਇਲਾਵਾ ਤਿੰਨ ਸੌ ਵੋਟਾਂ ਜੋ ਇੰਡੀਆ ਗੱਠਜੋੜ ਦੇ ਉਮੀਦਵਾਰ ਸੀਗੇ ਸੁਦਰਸ਼ਨ ਰੈਡੀ, ਉਹਨਾਂ ਨੂੰ ਮਿਲੀਆਂ। ਇਸੇ ਤਰ੍ਹਾਂ ਇੱਕ ਸੌ ਬਵੰਜਾ, ਟੋਟਲ ਇੱਕ ਸੌ ਬਵੰਜਾ ਵੋਟਾਂ ਦੇ ਫਰਕ ਦੇ ਨਾਲ ਸੀਪੀ ਰਾਧਾਕ੍ਰਿਸ਼ਨ ਜਿਹੜੇ ਦੇਸ਼ ਦੇ ਨਵੇਂ ਉਪ ਰਾਸ਼ਟਰਪਤੀ ਬਣ ਗਏ ਨੇ। ਤੇ ਜੇਕਰ ਵੋਟਾਂ ਦੀ ਗੱਲ ਕੀਤੀ ਜਾਵੇ ਤਾਂ ਸੀਪੀ ਰਾਧਾਕ੍ਰਿਸ਼ਨ ਨੂੰ ਚਾਰ ਸੌ ਬਵੰਜਾ ਜਿਹੜੀਆਂ ਵੋਟਾਂ ਪਈਆਂ ਨੇ। ਇਸੇ ਤਰ੍ਹਾਂ ਜੇਕਰ ਇੰਡੀਆ ਬਲਾਕ ਦੇ ਜਿਹੜੇ ਉਮੀਦਵਾਰ ਸੀਗੇ ਸੁਦਰਸ਼ਨ ਰੈਡੀ, ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਤਾਂ ਇੱਕ ਸੌ ਬਵੰਜਾ ਵੋਟਾਂ ਦੇ ਫਰਕ ਦੇ ਨਾਲ ਸੀਪੀ ਰਾਧਾਕ੍ਰਿਸ਼ਨ ਜਿਹੜੇ ਉਹ ਜਿੱਤ ਗਏ ਨੇ, ਦੇਸ਼ ਦੇ ਨਵੇਂ ਉਪ ਰਾਸ਼ਟਰਪਤੀ ਉਹ ਬਣ ਗਏ ਨੇ। ਗੌਰਤਲਬ ਹੈ ਕਿ ਇੱਕੀ ਤਰੀਕ ਨੂੰ ਦੱਸ ਦਈਏ ਕਿ ਜਗਦੀਪ ਧਨਖੜ ਜਿਹੜੇ ਵਾਈਸ ਪ੍ਰੈਜ਼ੀਡੈਂਟ ਸੀਗੇ, ਉਹਨਾਂ ਦੇ ਵੱਲੋਂ ਆਪਣੀ ਸਿਹਤ ਦਾ ਹਵਾਲਾ ਦਿੰਦੇ ਹੋਏ ਅਚਾਨਕ ਅਸਤੀਫਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜੀ VOTING ਹੋਈ ਸੀਗੀ। ਤਾਂ ਅੱਜ ਸਵੇਰ ਤੋਂ ਹੀ ਦੱਸ ਦਈਏ ਕਿ ਜਿਹੜੇ ਐਮਪੀ ਨੇ ਉਹਨਾਂ ਦੇ ਵੱਲੋਂ ਵੋਟ ਕੀਤੀ ਗਈ ਤੇ ਆਖਿਰਕਾਰ ਹੁਣ ਜਿਹੜੇ ਇਹ ਨਤੀਜੇ ਸਾਹਮਣੇ ਆ ਗਏ ਨੇ। ਤਾਂ NDA ਯਾਨੀ ਕਿ ਜੋ ਭਾਜਪਾ ਭਾਈਵਾਲ ਪਾਰਟੀਆਂ ਨੇ NDA ਗੱਠਜੋੜ ਹੈਗਾ, ਤਾਂ ਉਹਨਾਂ ਦੇ ਉਮੀਦਵਾਰ ਸੀਗੇ ਸੀਪੀ ਰਾਧਾਕ੍ਰਿਸ਼ਨ, ਆਖਿਰਕਾਰ ਉਹ ਜਿੱਤ ਚੁੱਕੇ ਨੇ, ਉਹਨਾਂ ਨੂੰ ਚਾਰ ਸੌ ਬਵੰਜਾ ਜਿਹੜੀਆਂ ਵੋਟਾਂ ਹਾਸਲ ਹੋਈਆਂ ਨੇ। ਦੂਸਰੇ ਪਾਸੇ ਜੇਕਰ ਇੰਡੀਆ ਬਲਾਕ ਦੀ ਗੱਲ ਕੀਤੀ ਜਾਵੇ, ਜਿਸ ਦੇ ਵਿੱਚ ਕਾਂਗਰਸ ਜਾਂ ਬਾਕੀ ਇੰਡੀਆ ਬਲਾਕ ਦੀਆਂ ਪਾਰਟੀਆਂ ਨੇ, ਤਾਂ ਉਸ ਦੇ ਉਮੀਦਵਾਰ ਸਨ ਸੁਦਰਸ਼ਨ ਰੈਡੀ, ਤਾਂ ਉਹਨਾਂ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਤਾਂ ਆਖਿਰਕਾਰ ਇੰਡੀਆ ਬਲਾਕ ਜਿਹੜਾ ਉਹ ਹਾਰ ਚੁੱਕਿਆ ਤੇ NDA ਦੀ ਜਿਹੜੀ ਉਹ ਜਿੱਤ ਹੋ ਚੁੱਕੀ ਆ। ਤਾਂ ਇਸ ਤੋਂ ਪਹਿਲਾਂ ਜਗਦੀਪ ਧਨਖੜ ਜਿਹੜੇ ਉਪ ਰਾਸ਼ਟਰਪਤੀ ਸਨ, ਤਾਂ ਜਿਵੇਂ ਅਸੀਂ ਦੱਸਿਆ ਕਿ ਪਿਛਲੀ ਮਹੀਨੇ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੀ ਸਿਹਤ ਦਾ ਹਵਾਲਾ ਦਿੰਦਿਆਂ ਹੋਇਆ ਅਚਾਨਕ ਅਸਤੀਫਾ ਦੇ ਦਿੱਤਾ ਜਾਂਦਾ। ਇੱਕ ਪਾਸੇ ਜਦੋਂ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਸੀਗਾ, ਉਹਨਾਂ ਦੇ ਵੱਲੋਂ ਬਕਾਇਦਾ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਸਨ, ਪਰ ਹਰ ਇੱਕ ਵਿਅਕਤੀ ਜਿਹੜਾ ਹੈਰਾਨ ਹੁੰਦਾ ਕਿ ਆਖਿਰਕਾਰ ਇੱਕ ਪਾਸੇ ਜਦੋਂ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੋਵੇ, ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਹੋਵੇ, ਤੇ ਅਖੀਰ ਉਹਨਾਂ ਦਾ ਅਸਤੀਫਾ ਜਿਹੜਾ ਉਹ ਸਾਹਮਣੇ ਆਉਂਦਾ ਤੇ ਉਹਨਾਂ ਦੇ ਵੱਲੋਂ ਆਪਣਾ ਅਸਤੀਫਾ ਦੇ ਦਿੱਤਾ ਜਾਂਦਾ। ਤੇ ਸੁਭਾਵਿਕ ਜਿਹੀ ਗੱਲ ਹੈਗੀ ਆ ਕਿ ਜਦੋਂ ਇੱਕ ਉਪ ਰਾਸ਼ਟਰਪਤੀ ਅਸਤੀਫਾ ਦੇ ਦੇਵੇ ਤੇ ਉਸ ਤੋਂ ਬਾਅਦ ਚੋਣ ਹੁੰਦੀ, ਤੇ ਅਜਿਹੇ ਦੇ ਵਿੱਚ ਅੱਜ VOTING ਸੀਗੀ, ਸਵੇਰ ਤੋਂ ਲੈ ਕੇ ਹੀ ਦੇਸ਼ ਭਰ ਦੇ ਜਿੰਨੇ ਵੀ ਐਮਪੀਸ ਨੇ ਉਹਨਾਂ ਦੇ ਵੱਲੋਂ ਵੋਟ ਕੀਤੀ ਗਈ ਹੈ ਤੇ ਆਖਿਰਕਾਰ ਉਹ ਨਤੀਜੇ ਸਾਹਮਣੇ ਆ ਗਏ ਨੇ। ਤਾਂ ਦੇਸ਼ ਨੂੰ ਹੁਣ ਪੰਦਰਵੇਂ ਉਪ ਰਾਸ਼ਟਰਪਤੀ ਮਿਲ ਗਏ ਨੇ। ਸੀਪੀ ਰਾਧਾਕ੍ਰਿਸ਼ਨ ਜਿਹੜੇ NDA ਬਲਾਕ ਦੇ ਜਿਹੜੇ ਸੀਗੇ ਉਮੀਦਵਾਰ ਉਹ ਜਿੱਤ ਚੁੱਕੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਆਫਿਸ ਦੇ ਬਾਹਰ ਜਸ਼ਨ ਦਾ ਮਾਹੌਲ ਹੈਗਾ, ਉੱਥੇ ਭਾਰੀ ਗਿਣਤੀ ਦੇ ਵਿੱਚ ਇੱਕ ਪਾਸੇ ਸੁਰੱਖਿਆ ਵੀ ਤੈਨਾਤ ਹੈਗੀ ਆ, ਤਾਂ ਲੋਕ ਵੀ ਉੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਜਿੱਤ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਸਪੀਚ ਵੀ ਦਿੱਤੀ ਗਈ ਆ ਤੇ ਜਲਦ ਤੁਹਾਨੂੰ ਉਹ ਵੀ ਸੁਣਾਵਾਂਗੇ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ, ਤਾਂ ਸੀਪੀ ਰਾਧਾਕ੍ਰਿਸ਼ਨ ਜਿਹੜੇ ਦੇਸ਼ ਦੇ ਨਵੇਂ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਹਾਲਾਂਕਿ ਜੇਕਰ ਪੰਜਾਬ ਦੇ ਐਂਗਲ ਤੋਂ ਵੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਇਸ ਬਾਈ ਚੋਣਾਂ ਦਾ ਬਾਈਕਾਟ ਕੀਤਾ ਗਿਆ। ਇਸੇ ਤਰ੍ਹਾਂ ਜੇਕਰ ਐਮਪੀ ਅੰਮ੍ਰਿਤਪਾਲ ਜਾਂ ਸਰਬਜੀਤ ਸਿੰਘ ਖਾਲਸਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਵੀ ਇਸ ਚੋਣਾਂ ਦਾ ਬਾਈਕਾਟ ਕੀਤਾ ਗਿਆ ਸੀਗਾ। ਤਾਂ ਅਕਾਲੀ ਦਲ ਦੇ ਵੱਲੋਂ ਹੜ੍ਹਾਂ ਦਾ ਜਿਹੜਾ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਨੇ ਤੇ ਉਹਨਾਂ ਨੂੰ ਦੇਖਦਿਆਂ ਹੋਇਆ ਇਹਨਾਂ ਚੋਣਾਂ ਦਾ ਜਿਹੜਾ ਉਹ ਬਾਈਕਾਟ ਕੀਤਾ ਹੈ ਗਿਆ। ਤਾਂ ਅਜਿਹੇ ਦੇ ਵਿੱਚ ਕ੍ਰਾਸ VOTING ਨੂੰ ਲੈ ਕੇ ਵੀ ਜੋ ਕੁਝ ਅੰਕੜੇ ਜਿਹੜੇ ਉਹ ਸਾਹਮਣੇ ਆ ਰਹੇ ਨੇ ਕਿ ਕਰੀਬ ਚੌਦਾਂ ਪੰਦਰਾਂ ਵੋਟਾਂ ਜਿਹੜੀਆਂ ਉਹ ਕ੍ਰਾਸ VOTING ਹੋਈ ਆ। ਤਾਂ ਇਸ ਦੇ ਬਾਰੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਦੇਸ਼ ਦੇ ਵਿੱਚ ਸਿਆਸਤ ਜਿਹੜੀ ਉਹ ਗਰਮਾ ਸਕਦੀ ਹੈਗੀ ਆ। ਤਾਂ ਅਜਿਹੇ ਦੇ ਵਿੱਚ ਜੇਕਰ ਕੁੱਲ ਵੋਟਾਂ ਦੀ ਗੱਲ ਕੀਤੀ ਜਾਵੇ ਤਾਂ ਕੁੱਲ ਸੱਤ ਸੌ ਅਠਾਹਠ ਜਿਹੜੀਆਂ ਐਮਪੀਸ ਨੇ ਉਹਨਾਂ ਨੇ ਵੋਟਾਂ ਪਾਈਆਂ, ਜਿਸ ਦੇ ਵਿੱਚੋਂ ਅਸੀਂ ਜਿਵੇਂ ਦੱਸ ਰਹੇ ਹਾਂ ਕਿ ਚਾਰ ਸੌ ਬਵੰਜਾ ਵੋਟਾਂ ਸੀਪੀ ਰਾਧਾਕ੍ਰਿਸ਼ਨ ਨੂੰ ਪਾਈਆਂ। ਇਸ ਤੋਂ ਇਲਾਵਾ ਤਿੰਨ ਸੌ ਵੋਟਾਂ ਜੋ ਇੰਡੀਆ ਗੱਠਜੋੜ ਦੇ ਉਮੀਦਵਾਰ ਸੀਗੇ ਸੁਦਰਸ਼ਨ ਰੈਡੀ, ਉਹਨਾਂ ਨੂੰ ਮਿਲੀਆਂ। ਇਸੇ ਤਰ੍ਹਾਂ ਇੱਕ ਸੌ ਬਵੰਜਾ, ਟੋਟਲ ਇੱਕ ਸੌ ਬਵੰਜਾ ਵੋਟਾਂ ਦੇ ਫਰਕ ਦੇ ਨਾਲ ਸੀਪੀ ਰਾਧਾਕ੍ਰਿਸ਼ਨ ਜਿਹੜੇ ਦੇਸ਼ ਦੇ ਨਵੇਂ ਉਪ ਰਾਸ਼ਟਰਪਤੀ ਬਣ ਗਏ ਨੇ। ਤੇ ਜੇਕਰ ਵੋਟਾਂ ਦੀ ਗੱਲ ਕੀਤੀ ਜਾਵੇ ਤਾਂ ਸੀਪੀ ਰਾਧਾਕ੍ਰਿਸ਼ਨ ਨੂੰ ਚਾਰ ਸੌ ਬਵੰਜਾ ਜਿਹੜੀਆਂ ਵੋਟਾਂ ਪਈਆਂ ਨੇ। ਇਸੇ ਤਰ੍ਹਾਂ ਜੇਕਰ ਇੰਡੀਆ ਬਲਾਕ ਦੇ ਜਿਹੜੇ ਉਮੀਦਵਾਰ ਸੀਗੇ ਸੁਦਰਸ਼ਨ ਰੈਡੀ, ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਤਾਂ ਇੱਕ ਸੌ ਬਵੰਜਾ ਵੋਟਾਂ ਦੇ ਫਰਕ ਦੇ ਨਾਲ ਸੀਪੀ ਰਾਧਾਕ੍ਰਿਸ਼ਨ ਜਿਹੜੇ ਉਹ ਜਿੱਤ ਗਏ ਨੇ, ਦੇਸ਼ ਦੇ ਨਵੇਂ ਉਪ ਰਾਸ਼ਟਰਪਤੀ ਉਹ ਬਣ ਗਏ ਨੇ। ਗੌਰਤਲਬ ਹੈ ਕਿ ਇੱਕੀ ਤਰੀਕ ਨੂੰ ਦੱਸ ਦਈਏ ਕਿ ਜਗਦੀਪ ਧਨਖੜ ਜਿਹੜੇ ਵਾਈਸ ਪ੍ਰੈਜ਼ੀਡੈਂਟ ਸੀਗੇ, ਉਹਨਾਂ ਦੇ ਵੱਲੋਂ ਆਪਣੀ ਸਿਹਤ ਦਾ ਹਵਾਲਾ ਦਿੰਦੇ ਹੋਏ ਅਚਾਨਕ ਅਸਤੀਫਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜੀ VOTING ਹੋਈ ਸੀਗੀ, ਤਾਂ ਅੱਜ ਸਵੇਰ ਤੋਂ ਹੀ ਦੱਸ ਦਈਏ ਕਿ ਜਿਹੜੇ ਐਮਪੀ ਨੇ ਉਹਨਾਂ ਦੇ ਵੱਲੋਂ ਵੋਟ ਕੀਤੀ ਗਈ ਤੇ ਆਖਿਰਕਾਰ ਹੁਣ ਜਿਹੜੇ ਇਹ ਨਤੀਜੇ ਸਾਹਮਣੇ ਆ ਗਏ ਨੇ। ਤਾਂ NDA ਯਾਨੀ ਕਿ ਜੋ ਭਾਜਪਾ ਭਾਈਵਾਲ ਪਾਰਟੀਆਂ ਨੇ NDA ਗੱਠਜੋੜ ਹੈਗਾ, ਤਾਂ ਉਹਨਾਂ ਦੇ ਉਮੀਦਵਾਰ ਸੀਗੇ ਸੀਪੀ ਰਾਧਾਕ੍ਰਿਸ਼ਨ, ਆਖਿਰਕਾਰ ਉਹ ਜਿੱਤ ਚੁੱਕੇ ਨੇ, ਉਹਨਾਂ ਨੂੰ ਚਾਰ ਸੌ ਬਵੰਜਾ ਜਿਹੜੀਆਂ ਵੋਟਾਂ ਹਾਸਲ ਹੋਈਆਂ ਨੇ। ਦੂਸਰੇ ਪਾਸੇ ਜੇਕਰ ਇੰਡੀਆ ਬਲਾਕ ਦੀ ਗੱਲ ਕੀਤੀ ਜਾਵੇ, ਜਿਸ ਦੇ ਵਿੱਚ ਕਾਂਗਰਸ ਜਾਂ ਬਾਕੀ ਇੰਡੀਆ ਬਲਾਕ ਦੀਆਂ ਪਾਰਟੀਆਂ ਨੇ, ਤਾਂ ਉਸ ਦੇ ਉਮੀਦਵਾਰ ਸਨ ਸੁਦਰਸ਼ਨ ਰੈਡੀ, ਤਾਂ ਉਹਨਾਂ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਤਾਂ ਆਖਿਰਕਾਰ ਇੰਡੀਆ ਬਲਾਕ ਜਿਹੜਾ ਉਹ ਹਾਰ ਚੁੱਕਿਆ ਤੇ NDA ਦੀ ਜਿਹੜੀ ਉਹ ਜਿੱਤ ਹੋ ਚੁੱਕੀ ਆ। ਤਾਂ ਇਸ ਤੋਂ ਪਹਿਲਾਂ ਜਗਦੀਪ ਧਨਖੜ ਜਿਹੜੇ ਉਪ ਰਾਸ਼ਟਰਪਤੀ ਸਨ, ਤਾਂ ਜਿਵੇਂ ਅਸੀਂ ਦੱਸਿਆ ਕਿ ਪਿਛਲੀ ਮਹੀਨੇ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੀ ਸਿਹਤ ਦਾ ਹਵਾਲਾ ਦਿੰਦਿਆਂ ਹੋਇਆ ਅਚਾਨਕ ਅਸਤੀਫਾ ਦੇ ਦਿੱਤਾ ਜਾਂਦਾ। ਇੱਕ ਪਾਸੇ ਜਦੋਂ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਸੀਗਾ, ਉਹਨਾਂ ਦੇ ਵੱਲੋਂ ਬਕਾਇਦਾ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਸਨ, ਪਰ ਹਰ ਇੱਕ ਵਿਅਕਤੀ ਜਿਹੜਾ ਹੈਰਾਨ ਹੁੰਦਾ ਕਿ ਆਖਿਰਕਾਰ ਇੱਕ ਪਾਸੇ ਜਦੋਂ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੋਵੇ, ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਹੋਵੇ ਤੇ ਅਖੀਰ ਉਹਨਾਂ ਦਾ ਅਸਤੀਫਾ ਜਿਹੜਾ ਉਹ ਸਾਹਮਣੇ ਹੁੰਦਾ ਤੇ ਉਹਨਾਂ ਦੇ ਵੱਲੋਂ ਆਪਣਾ ਅਸਤੀਫਾ ਦੇ ਦਿੱਤਾ ਜਾਂਦਾ। ਤੇ ਸੁਭਾਵਿਕ ਜਿਹੀ ਗੱਲ ਹੈਗੀ ਆ ਕਿ ਜਦੋਂ ਇੱਕ ਉਪ ਰਾਸ਼ਟਰਪਤੀ ਅਸਤੀਫਾ ਦੇ ਦੇਵੇ ਤੇ ਉਸ ਤੋਂ ਬਾਅਦ ਚੋਣ ਹੁੰਦੀ, ਤੇ ਅਜਿਹੇ ਦੇ ਵਿੱਚ ਅੱਜ VOTING ਸੀਗੀ, ਸਵੇਰ ਤੋਂ ਲੈ ਕੇ ਹੀ ਦੇਸ਼ ਭਰ ਦੇ ਜਿੰਨੇ ਵੀ ਐਮਪੀਸ ਨੇ ਉਹਨਾਂ ਦੇ ਵੱਲੋਂ ਵੋਟ ਕੀਤੀ ਗਈ ਹੈ ਤੇ ਆਖਿਰਕਾਰ ਉਹ ਨਤੀਜੇ ਸਾਹਮਣੇ ਆ ਗਏ ਨੇ। ਤਾਂ ਦੇਸ਼ ਨੂੰ ਹੁਣ ਪੰਦਰਵੇਂ ਉਪ ਰਾਸ਼ਟਰਪਤੀ ਮਿਲ ਗਏ ਨੇ। ਸੀਪੀ ਰਾਧਾਕ੍ਰਿਸ਼ਨ ਜਿਹੜੇ NDA ਬਲਾਕ ਦੇ ਜਿਹੜੇ ਸੀਗੇ ਉਮੀਦਵਾਰ, ਉਹ ਜਿੱਤ ਚੁੱਕੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਆਫਿਸ ਦੇ ਬਾਹਰ ਜਸ਼ਨ ਦਾ ਮਾਹੌਲ ਹੈਗਾ, ਉੱਥੇ ਭਾਰੀ ਗਿਣਤੀ ਦੇ ਵਿੱਚ ਇੱਕ ਪਾਸੇ ਸੁਰੱਖਿਆ ਵੀ ਤੈਨਾਤ ਹੈਗੀ ਆ, ਤਾਂ ਲੋਕ ਵੀ ਉੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਜਿੱਤ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਸਪੀਚ ਵੀ ਦਿੱਤੀ ਗਈ ਆ ਤੇ ਜਲਦ ਤੁਹਾਨੂੰ ਉਹ ਵੀ ਸੁਣਾਵਾਂਗੇ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ, ਤਾਂ ਸੀਪੀ ਰਾਧਾਕ੍ਰਿਸ਼ਨ ਜਿਹੜੇ ਦੇਸ਼ ਦੇ ਨਵੇਂ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਹਾਲਾਂਕਿ ਜੇਕਰ ਪੰਜਾਬ ਦੇ ਐਂਗਲ ਤੋਂ ਵੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਇਸ ਬਾਈ ਚੋਣਾਂ ਦਾ ਬਾਈਕਾਟ ਕੀਤਾ ਗਿਆ। ਇਸੇ ਤਰ੍ਹਾਂ ਜੇਕਰ ਐਮਪੀ ਅੰਮ੍ਰਿਤਪਾਲ ਜਾਂ ਸਰਬਜੀਤ ਸਿੰਘ ਖਾਲਸਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਵੀ ਇਸ ਚੋਣਾਂ ਦਾ ਬਾਈਕਾਟ ਕੀਤਾ ਗਿਆ ਸੀਗਾ। ਤਾਂ ਅਕਾਲੀ ਦਲ ਦੇ ਵੱਲੋਂ ਹੜ੍ਹਾਂ ਦਾ ਜਿਹੜਾ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਨੇ ਤੇ ਉਹਨਾਂ ਨੂੰ ਦੇਖਦਿਆਂ ਹੋਇਆ ਇਹਨਾਂ ਚੋਣਾਂ ਦਾ ਜਿਹੜਾ ਉਹ ਬਾਈਕਾਟ ਕੀਤਾ ਹੈ ਗਿਆ। ਤਾਂ ਅਜਿਹੇ ਦੇ ਵਿੱਚ ਕ੍ਰਾਸ VOTING ਨੂੰ ਲੈ ਕੇ ਵੀ ਜੋ ਕੁਝ ਅੰਕੜੇ ਜਿਹੜੇ ਉਹ ਸਾਹਮਣੇ ਆ ਰਹੇ ਨੇ ਕਿ ਕਰੀਬ ਚੌਦਾਂ ਪੰਦਰਾਂ ਵੋਟਾਂ ਜਿਹੜੀਆਂ ਉਹ ਕ੍ਰਾਸ VOTING ਹੋਈ ਆ। ਤਾਂ ਇਸ ਦੇ ਬਾਰੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਦੇਸ਼ ਦੇ ਵਿੱਚ ਸਿਆਸਤ ਜਿਹੜੀ ਉਹ ਗਰਮਾ ਸਕਦੀ ਹੈਗੀ ਆ। ਤਾਂ ਅਜਿਹੇ ਦੇ ਵਿੱਚ ਜੇਕਰ ਕੁੱਲ ਵੋਟਾਂ ਦੀ ਗੱਲ ਕੀਤੀ ਜਾਵੇ ਤਾਂ ਕੁੱਲ ਸੱਤ ਸੌ ਅਠਾਹਠ ਜਿਹੜੀਆਂ ਐਮਪੀਸ ਨੇ ਉਹਨਾਂ ਨੇ ਵੋਟਾਂ ਪਾਈਆਂ, ਜਿਸ ਦੇ ਵਿੱਚੋਂ ਅਸੀਂ ਜਿਵੇਂ ਦੱਸ ਰਹੇ ਹਾਂ ਕਿ ਚਾਰ ਸੌ ਬਵੰਜਾ ਵੋਟਾਂ ਸੀਪੀ ਰਾਧਾਕ੍ਰਿਸ਼ਨ ਨੂੰ ਪਾਈਆਂ। ਇਸ ਤੋਂ ਇਲਾਵਾ ਤਿੰਨ ਸੌ ਵੋਟਾਂ ਜੋ ਇੰਡੀਆ ਗੱਠਜੋੜ ਦੇ ਉਮੀਦਵਾਰ ਸੀਗੇ ਸੁਦਰਸ਼ਨ ਰੈਡੀ, ਉਹਨਾਂ ਨੂੰ ਮਿਲੀਆਂ। ਇਸੇ ਤਰ੍ਹਾਂ ਇੱਕ ਸੌ ਬਵੰਜਾ, ਟੋਟਲ ਇੱਕ ਸੌ ਬਵੰਜਾ ਵੋਟਾਂ ਦੇ ਫਰਕ ਦੇ ਨਾਲ ਸੀਪੀ ਰਾਧਾਕ੍ਰਿਸ਼ਨ ਜਿਹੜੇ ਦੇਸ਼ ਦੇ ਨਵੇਂ ਉਪ ਰਾਸ਼ਟਰਪਤੀ ਬਣ ਗਏ ਨੇ। ਤੇ ਜੇਕਰ ਵੋਟਾਂ ਦੀ ਗੱਲ ਕੀਤੀ ਜਾਵੇ ਤਾਂ ਸੀਪੀ ਰਾਧਾਕ੍ਰਿਸ਼ਨ ਨੂੰ ਚਾਰ ਸੌ ਬਵੰਜਾ ਜਿਹੜੀਆਂ ਵੋਟਾਂ ਪਈਆਂ ਨੇ। ਇਸੇ ਤਰ੍ਹਾਂ ਜੇਕਰ ਇੰਡੀਆ ਬਲਾਕ ਦੇ ਜਿਹੜੇ ਉਮੀਦਵਾਰ ਸੀਗੇ ਸੁਦਰਸ਼ਨ ਰੈਡੀ, ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਤਾਂ ਇੱਕ ਸੌ ਬਵੰਜਾ ਵੋਟਾਂ ਦੇ ਫਰਕ ਦੇ ਨਾਲ ਸੀਪੀ ਰਾਧਾਕ੍ਰਿਸ਼ਨ ਜਿਹੜੇ ਉਹ ਜਿੱਤ ਗਏ ਨੇ, ਦੇਸ਼ ਦੇ ਨਵੇਂ ਉਪ ਰਾਸ਼ਟਰਪਤੀ ਉਹ ਬਣ ਗਏ ਨੇ। ਗੌਰਤਲਬ ਹੈ ਕਿ ਇੱਕੀ ਤਰੀਕ ਨੂੰ ਦੱਸ ਦਈਏ ਕਿ ਜਗਦੀਪ ਧਨਖੜ ਜਿਹੜੇ ਵਾਈਸ ਪ੍ਰੈਜ਼ੀਡੈਂਟ ਸੀਗੇ, ਉਹਨਾਂ ਦੇ ਵੱਲੋਂ ਆਪਣੀ ਸਿਹਤ ਦਾ ਹਵਾਲਾ ਦਿੰਦੇ ਹੋਏ ਅਚਾਨਕ ਅਸਤੀਫਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜੀ VOTING ਹੋਈ ਸੀਗੀ, ਤਾਂ ਅੱਜ ਸਵੇਰ ਤੋਂ ਹੀ ਦੱਸ ਦਈਏ ਕਿ ਜਿਹੜੇ ਐਮਪੀ ਨੇ ਉਹਨਾਂ ਦੇ ਵੱਲੋਂ ਵੋਟ ਕੀਤੀ ਗਈ ਤੇ ਆਖਿਰਕਾਰ ਹੁਣ ਜਿਹੜੇ ਇਹ ਨਤੀਜੇ ਸਾਹਮਣੇ ਆ ਗਏ ਨੇ। ਤਾਂ NDA ਯਾਨੀ ਕਿ ਜੋ ਭਾਜਪਾ ਭਾਈਵਾਲ ਪਾਰਟੀਆਂ ਨੇ NDA ਗੱਠਜੋੜ ਹੈਗਾ, ਤਾਂ ਉਹਨਾਂ ਦੇ ਉਮੀਦਵਾਰ ਸੀਗੇ ਸੀਪੀ ਰਾਧਾਕ੍ਰਿਸ਼ਨ, ਆਖਿਰਕਾਰ ਉਹ ਜਿੱਤ ਚੁੱਕੇ ਨੇ। ਉਹਨਾਂ ਨੂੰ ਚਾਰ ਸੌ ਬਵੰਜਾ ਜਿਹੜੀਆਂ ਵੋਟਾਂ ਹਾਸਲ ਹੋਈਆਂ ਨੇ। ਦੂਸਰੇ ਪਾਸੇ ਜੇਕਰ ਇੰਡੀਆ ਬਲਾਕ ਦੀ ਗੱਲ ਕੀਤੀ ਜਾਵੇ, ਜਿਸ ਦੇ ਵਿੱਚ ਕਾਂਗਰਸ ਜਾਂ ਬਾਕੀ ਇੰਡੀਆ ਬਲਾਕ ਦੀਆਂ ਪਾਰਟੀਆਂ ਨੇ, ਤਾਂ ਉਸ ਦੇ ਉਮੀਦਵਾਰ ਸਨ ਸੁਦਰਸ਼ਨ ਰੈਡੀ, ਤਾਂ ਉਹਨਾਂ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਤਾਂ ਆਖਿਰਕਾਰ ਇੰਡੀਆ ਬਲਾਕ ਜਿਹੜਾ ਉਹ ਹਾਰ ਚੁੱਕਿਆ ਤੇ NDA ਦੀ ਜਿਹੜੀ ਉਹ ਜਿੱਤ ਹੋ ਚੁੱਕੀ ਆ। ਤਾਂ ਇਸ ਤੋਂ ਪਹਿਲਾਂ ਜਗਦੀਪ ਧਨਖੜ ਜਿਹੜੇ ਉਪ ਰਾਸ਼ਟਰਪਤੀ ਸਨ, ਤਾਂ ਜਿਵੇਂ ਅਸੀਂ ਦੱਸਿਆ ਕਿ ਪਿਛਲੀ ਮਹੀਨੇ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੀ ਸਿਹਤ ਦਾ ਹਵਾਲਾ ਦਿੰਦਿਆਂ ਹੋਇਆ ਅਚਾਨਕ ਅਸਤੀਫਾ ਦੇ ਦਿੱਤਾ ਜਾਂਦਾ। ਇੱਕ ਪਾਸੇ ਜਦੋਂ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਸੀਗਾ, ਉਹਨਾਂ ਦੇ ਵੱਲੋਂ ਬਕਾਇਦਾ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਸਨ, ਪਰ ਹਰ ਇੱਕ ਵਿਅਕਤੀ ਜਿਹੜਾ ਹੈਰਾਨ ਹੁੰਦਾ ਕਿ ਆਖਿਰਕਾਰ ਇੱਕ ਪਾਸੇ ਜਦੋਂ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੋਵੇ, ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਹੋਵੇ, ਤੇ ਅਖੀਰ ਉਹਨਾਂ ਦਾ ਅਸਤੀਫਾ ਜਿਹੜਾ ਉਹ ਸਾਹਮਣੇ ਆਉਂਦਾ ਤੇ ਉਹਨਾਂ ਦੇ ਵੱਲੋਂ ਆਪਣਾ ਅਸਤੀਫਾ ਦੇ ਦਿੱਤਾ ਜਾਂਦਾ। ਤੇ ਸੁਭਾਵਿਕ ਜਿਹੀ ਗੱਲ ਹੈਗੀ ਆ ਕਿ ਜਦੋਂ ਇੱਕ ਉਪ ਰਾਸ਼ਟਰਪਤੀ ਅਸਤੀਫਾ ਦੇ ਦੇਵੇ ਤੇ ਉਸ ਤੋਂ ਬਾਅਦ ਚੋਣ ਹੁੰਦੀ, ਤੇ ਅਜਿਹੇ ਦੇ ਵਿੱਚ ਅੱਜ VOTING ਸੀਗੀ, ਸਵੇਰ ਤੋਂ ਲੈ ਕੇ ਹੀ ਦੇਸ਼ ਭਰ ਦੇ ਜਿੰਨੇ ਵੀ ਐਮਪੀਸ ਨੇ ਉਹਨਾਂ ਦੇ ਵੱਲੋਂ ਵੋਟ ਕੀਤੀ ਗਈ ਹੈ ਤੇ ਆਖਿਰਕਾਰ ਉਹ ਨਤੀਜੇ ਸਾਹਮਣੇ ਆ ਗਏ ਨੇ। ਤਾਂ ਦੇਸ਼ ਨੂੰ ਹੁਣ ਪੰਦਰਵੇਂ ਉਪ ਰਾਸ਼ਟਰਪਤੀ ਮਿਲ ਗਏ ਨੇ। ਸੀਪੀ ਰਾਧਾਕ੍ਰਿਸ਼ਨ ਜਿਹੜੇ NDA ਬਲਾਕ ਦੇ ਜਿਹੜੇ ਸੀਗੇ ਉਮੀਦਵਾਰ, ਉਹ ਜਿੱਤ ਚੁੱਕੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਆਫਿਸ ਦੇ ਬਾਹਰ ਜਸ਼ਨ ਦਾ ਮਾਹੌਲ ਹੈਗਾ, ਉੱਥੇ ਭਾਰੀ ਗਿਣਤੀ ਦੇ ਵਿੱਚ ਇੱਕ ਪਾਸੇ ਸੁਰੱਖਿਆ ਵੀ ਤੈਨਾਤ ਹੈਗੀ ਆ, ਤਾਂ ਲੋਕ ਵੀ ਉੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਜਿੱਤ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਸਪੀਚ ਵੀ ਦਿੱਤੀ ਗਈ ਆ ਤੇ ਜਲਦ ਤੁਹਾਨੂੰ ਉਹ ਵੀ ਸੁਣਾਵਾਂਗੇ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ, ਤਾਂ ਸੀਪੀ ਰਾਧਾਕ੍ਰਿਸ਼ਨ ਜਿਹੜੇ ਦੇਸ਼ ਦੇ ਨਵੇਂ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਹਾਲਾਂਕਿ ਜੇਕਰ ਪੰਜਾਬ ਦੇ ਐਂਗਲ ਤੋਂ ਵੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਇਸ ਬਾਈ ਚੋਣਾਂ ਦਾ ਬਾਈਕਾਟ ਕੀਤਾ ਗਿਆ। ਇਸੇ ਤਰ੍ਹਾਂ ਜੇਕਰ ਐਮਪੀ ਅੰਮ੍ਰਿਤਪਾਲ ਜਾਂ ਸਰਬਜੀਤ ਸਿੰਘ ਖਾਲਸਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਵੀ ਇਸ ਚੋਣਾਂ ਦਾ ਬਾਈਕਾਟ ਕੀਤਾ ਗਿਆ ਸੀਗਾ। ਤਾਂ ਅਕਾਲੀ ਦਲ ਦੇ ਵੱਲੋਂ ਹੜ੍ਹਾਂ ਦਾ ਜਿਹੜਾ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਨੇ ਤੇ ਉਹਨਾਂ ਨੂੰ ਦੇਖਦਿਆਂ ਹੋਇਆ ਇਹਨਾਂ ਚੋਣਾਂ ਦਾ ਜਿਹੜਾ ਉਹ ਬਾਈਕਾਟ ਕੀਤਾ ਹੈ ਗਿਆ। ਤਾਂ ਅਜਿਹੇ ਦੇ ਵਿੱਚ ਕ੍ਰਾਸ VOTING ਨੂੰ ਲੈ ਕੇ ਵੀ ਜੋ ਕੁਝ ਅੰਕੜੇ ਜਿਹੜੇ ਉਹ ਸਾਹਮਣੇ ਆ ਰਹੇ ਨੇ ਕਿ ਕਰੀਬ ਚੌਦਾਂ ਪੰਦਰਾਂ ਵੋਟਾਂ ਜਿਹੜੀਆਂ ਉਹ ਕ੍ਰਾਸ VOTING ਹੋਈ ਆ। ਤਾਂ ਇਸ ਦੇ ਬਾਰੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਦੇਸ਼ ਦੇ ਵਿੱਚ ਸਿਆਸਤ ਜਿਹੜੀ ਉਹ ਗਰਮਾ ਸਕਦੀ ਹੈਗੀ ਆ। ਤਾਂ ਅਜਿਹੇ ਦੇ ਵਿੱਚ ਜੇਕਰ ਕੁੱਲ ਵੋਟਾਂ ਦੀ ਗੱਲ ਕੀਤੀ ਜਾਵੇ ਤਾਂ ਕੁੱਲ ਸੱਤ ਸੌ ਅਠਾਹਠ ਜਿਹੜੀਆਂ ਐਮਪੀਸ ਨੇ ਉਹਨਾਂ ਨੇ ਵੋਟਾਂ ਪਾਈਆਂ, ਜਿਸ ਦੇ ਵਿੱਚੋਂ ਅਸੀਂ ਜਿਵੇਂ ਦੱਸ ਰਹੇ ਹਾਂ ਕਿ ਚਾਰ ਸੌ ਬਵੰਜਾ ਵੋਟਾਂ ਸੀਪੀ ਰਾਧਾਕ੍ਰਿਸ਼ਨ ਨੂੰ ਪਾਈਆਂ। ਇਸ ਤੋਂ ਇਲਾਵਾ ਤਿੰਨ ਸੌ ਵੋਟਾਂ ਜੋ ਇੰਡੀਆ ਗੱਠਜੋੜ ਦੇ